ਸ਼ਾਹੀ ਦੇ ਨਾਲ ਮੈਨੂੰ ਬਾਹਰ ਕੱਢਿਆ ਤਾਂ ਕੁੱਟਿਆ ਵੀ ਆ ਮੈਨੂੰ। ਉਹਨੇ ਕਬਜ਼ਾ ਨਹੀਂ ਮੈਨੂੰ ਦਿੱਤਾ, ਭਈਏ ਵਾੜ ਦਿੱਤੇ ਨੌ ਬੰਦੇ। ਮੈਨੂੰ ਤੰਗੀ ਦਿੰਦੇ ਆ, ਨਹਾਉਣ ਧੋਣ ਦੀ ਮੈਨੂੰ ਤੰਗੀ ਆ, ਕੱਪੜਾ ਪਾਉਣ ਦੀ ਮੈਨੂੰ ਤੰਗੀ ਆ। ਮੇਰੇ ਇਹਨਾਂ ਕੇ ਖੂਨ ਵੀ ਕੱਢਿਆ ਆ, ਮੇਰੇ ਟਾਂਕੇ ਲੱਗੇ ਹੋਏ ਆ। ਮੈਂ ਇਸ ਕਰਕੇ ਇਹਨੂੰ ਬਾਹਰ ਕੱਢ, ਮੈਂ ਬੇਦਖਲ ਕੀਤਾ, ਮੈਂ ਰਿਪੋਰਟ ਵੀ ਕੀਤੀ ਆਵਾਜ਼ ਆ। ਸਰਕਾਰ ਦਾ ਧੰਨਵਾਦ ਜਿਹਨੇ ਮੈਨੂੰ ਜਿੰਦਾ ਭੰਨ ਕੇ ਮੈਨੂੰ ਅੰਦਰ ਵਾੜਿਆ।
ਹੁਣ ਖੁਸ਼ ਹੈ ਤੂੰ?
ਖੁਸ਼ ਹਾਂ।
ਪੂਰੀ ਖੁਸ਼ ਹੈ?
ਬਸ ਪੂਰੀ ਖੁਸ਼ ਹਾਂ।
ਹੁਣ ਆਪਣੇ ਕਮਰੇ 'ਚ ਰਹਿਣਾ, ਕਿਸੇ ਨੂੰ ਦੇਣਾ ਨਹੀਂ ਕਮਰਾ ਆਪਣਾ।
ਅੱਛਾ ਜੀ, ਰਾਜੀ ਰਹੋ।
ਹਾਂ।
ਰਾਜੀ ਰਹੋ।
ਠੀਕ ਹੈ।
ਇੱਕ ਬਜ਼ੁਰਗ ਮਾਤਾ, ਉਮਰ ਕਰੀਬ 80-85 ਸਾਲ ਦੀ ਹੋਵੇਗੀ, ਨਾਮ ਦਾਸੋ, ਵਿਧਵਾ ਪਰਗਰ ਰਾਮ, ਵਾਸੀ ਰਵਿਦਾਸਪੁਰਾ, ਮਹੱਲਾ ਗੁਰਾਇਆ ਨੇ ਸੀਨੀਅਰ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਆਪਣਾ ਦੁੱਖੜਾ ਰੋਇਆ ਕਿ ਮੇਰੇ ਮੁੰਡਿਆਂ ਨੇ ਜਿਹੜਾ ਮੇਰਾ ਮਕਾਨ ਬਣਾਇਆ ਹੋਇਆ ਸੀਗਾ, ਉਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਥੱਲੇ ਸੀਗਾ, ਇੱਕ ਛੋਟਾ ਜਿਹਾ ਕਮਰਾ ਉੱਪਰ, ਜਿਹੜਾ ਮੈਂ ਆਪਣੀ ਮਿਹਨਤ ਮਜ਼ਦੂਰੀ ਨਾਲ ਬਣਾਇਆ ਸੀਗਾ। ਮੇਰੇ ਮੁੰਡੇ ਸੁਖਦੇਵ ਕੁਮਾਰ ਨੇ ਜਿਹੜਾ ਉਹ ਕਮਰੇ ਨੂੰ ਜਿਹੜਾ ਕਿਰਾਏ ਤੇ ਚਾੜ੍ਹ ਦਿੱਤਾ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਜਿਹਦੇ ਵਿੱਚ ਪੰਜ ਛੇ ਜਿਹੜੇ ਆ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰੱਖ ਦਿੱਤੇ। ਜਿਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਮੈਨੂੰ ਇਹ ਡੂੰਘਾਈ ਨਾਲ ਕਾਨੂੰਨ ਅਨੁਸਾਰ ਦਰਿਆਫਤ ਕਰਨ ਵਾਸਤੇ ਜਿਹੜਾ ਇੱਕ ਕੰਪਲੇਂਟ ਭੇਜੀ, ਜਿਸ ਸਬੰਧ ਮੈਂ ਮੌਕੇ ਤੇ ਜਾ ਕੇ ਦੇਖਿਆ ਕਿ ਬਹੁਤ ਹੀ ਵਾਕਿਆ ਹੀ ਬੜੀ ਦੁਖਦਾਈ ਵਾਲੀ ਘਟਨਾ ਸੀਗੀ, ਲੂੰ ਕੰਡੇ ਕਰਨ ਵਾਲੀ ਘਟਨਾ ਸੀਗੀ। ਇੱਕ ਮਾਂ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਆ ਔਰ ਪਾਲ ਪੋਸ਼ ਕੇ ਵੱਡਾ ਕਰਦੀ ਆ। ਜਦੋਂ ਵੱਡੇ ਹੁੰਦੇ ਆ ਤੇ ਉਸੇ ਹੀ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਆ। ਉਹ ਦਰ ਦਰ ਤੇ ਵਿਚਾਰੀ ਠੋਕਰਾਂ ਖਾਂਦੀ, ਫਰਿਆਦਾਂ ਕਰਦੀ ਫਿਰਦੀ ਆ ਕਿ ਮੈਨੂੰ ਜਿਸ ਘਰ ਦੇ ਵਿੱਚ ਮੈਂ ਬੱਚਿਆਂ ਨੂੰ ਪਾਲਿਆ, ਉਹਦੇ ਵਿੱਚ ਮੈਨੂੰ ਇੱਕ ਕਮਰਾ ਹੀ ਰਹਿਣ ਨੂੰ ਦਿੱਤਾ ਜਾਵੇ, ਪਰ ਫੇਰ ਵੀ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਜਿਸ ਸਬੰਧ ਦੇ ਵਿੱਚ ਮੈਂ ਅੱਜ ਜਾ ਕੇ ਮੌਕੇ ਤੇ ਵੇਖਿਆ, ਉਹੀ ਹਾਲਾਤ ਪਾਏ ਗਏ। ਜੋ ਮਾਤਾ ਨੂੰ ਗਲੀ ਮੁਹੱਲੇ ਵਾਲੇ ਸਾਰੇ ਇਕੱਠੇ ਹੋਏ, ਸਾਰਿਆਂ ਨੇ ਦੱਸਿਆ ਕਿ ਵਾਕਿਆ ਹੀ ਮਾਤਾ ਨਾਲ ਧੱਕਾ ਹੋ ਰਿਹਾ। ਉਹਦਾ ਜਿਹੜਾ ਮੁੰਡਾ ਸੁਖਦੇਵ ਆ, ਉਹਨੇ ਇਹਨੂੰ ਘਰੋਂ ਬਾਹਰ ਕੱਢਤਾ ਔਰ ਇਹਦੇ ਕਮਰੇ ਤੇ ਜਿਹੜਾ ਕਬਜ਼ਾ ਕਰ ਲਿਆ। ਔਰ ਮੈਂ ਮੁਹੱਲੇ ਵਾਲੇ ਸਾਰੇ ਇਕੱਠੇ ਕਰਕੇ ਉਹ ਮਾਤਾ ਦਾ ਕਮਰਾ ਖੁਲਵਾਇਆ ਔਰ ਮਾਤਾ ਦਾ ਕਮਰਾ ਵਾਪਸ ਜਿਹੜਾ ਉਹਨੂੰ ਦਿਲਵਾਇਆ।